ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਜੀ ਪਾਲ ਗਿੱਲ ਵਲੌਗਸ ਦੇ ਉੱਤੇ। ਤੇ ਅੱਜ ਆਪਣੀ ਤਿਆਰੀ ਹੈ ਜੀ ਵਾਂਢੇ ਜਾਣ ਦੀ ਭੂਆ ਜੀ ਹੁਣਾਂ ਕੋਲੇ। ਤੇ ਤਿਆਰ ਸ਼ਿਆਰ ਹੋ ਗਏ ਆ, ਪੱਗ ਬੰਨ੍ਹ ਲਈ ਆ, ਅਸੀਸ ਵੀ ਤਿਆਰ ਹੋ ਗਿਆ ਆ ਤੇ ਮੈਡਮ ਵੀ ਤਿਆਰ ਹੋ ਗਏ ਆ।
ਇਹਨੂੰ ਫੋਨ ਤੇ ਮੈਂ ਖੋਲ ਕੇ ਦਿੱਤਾ।
ਮੈਡਮ ਅਜੇ ਸਾਂਭ ਸੰਭਾਈ ਕਰਨ ਡਏ ਆ। ਤਿਆਰੀਆਂ ਪੂਰੀਆਂ ਜੀ?
ਮੈਂ ਕਿਹਾ ਥੋੜਾ ਜਿਹਾ ਖੋਲ ਕੇ ਕੱਪੜੇ ਕੁਪੜੇ ਖਿਲਰੇ।
ਓਕੇ, ਰੈਡੀ ਆ ਸਾਡੇ ਵੱਡੇ ਜੱਜ ਸਾਹਿਬ ਵੀ।
ਚਲੋ ਜੱਜ ਸਾਹਿਬ।
ਜੱਜ ਸਾਹਿਬ, ਕੀ ਕਰੀ ਰਸੋਈ 'ਚ ਅਜੇ ਵੀ ਕੀ ਕਰੀ ਜਾਂਦੇ?
ਫਿਰ ਮੈਂ ਕਿਹਾ ਹੁਣ ਬੰਦਿਆਂ ਦੀ ਰੋਟੀ ਤੇ ਮਗਰ ਸਬਜ਼ੀ ਬਣਾ ਕੇ ਤੇ
ਓਏ ਹੋਏ ਹੋਏ ਹੋਏ, ਸਬਜ਼ੀ ਤੇ ਬੜੀ ਸਵਾਦ, ਮੇਰੀ ਫੇਵਰੇਟ ਸਬਜ਼ੀ ਬਣੀ ਸੀ।
ਆਹੋ।
ਹੈਗੀ ਰੋਟੀ ਇੱਕ ਅੱਧੀ ਯਾਰ?
ਹੈਗੀ ਆ।
ਤੇ ਲੈ ਯਾਰ, ਖਾ ਹੀ ਲਈਏ।
ਚਲੋ ਖਾਓ ਫਿਰ।
ਵਾਧੂ ਰੋਟੀਆਂ।
ਬਸ ਕਰੋ, ਰਸੋਈ ਦੀ ਇੰਸਪੈਕਸ਼ਨ ਹੋਣੀ ਪਿੱਛੋਂ।
ਨਹੀਂ ਨਹੀਂ, ਮੈਂ ਅਸੀਸ ਦਾ ਦੁੱਧ
ਇਹ ਤੇ ਐ ਤੁਸੀਂ ਕਰਨ ਦੀਆਂ, ਇਹ ਫਲੈਂਗ ਟੀਮ ਨੇ ਆਉਣਾ ਹੁੰਦਾ ਪਿੱਛੋਂ।
ਅਸੀਂ ਕਰਕੇ ਜਾਂਦੇ ਹੁੰਦੇ ਸੀ।
ਅੱਛਾ, ਕਰਕੇ।
ਫਿਰ ਇਹ ਆ ਨਾ, ਅਸੀਂ ਸਫਾਈ ਕਰਕੇ ਜਾਂਦੇ ਆ ਕਿ ਆਉਂਦਿਆਂ ਨੂੰ ਰਸੋਈ ਸਾਫ਼-ਸਾਫ਼ ਲੱਗੇ, ਘਰ ਵੀ ਸਾਫ਼-ਸਾਫ਼ ਲੱਗੇ ਆਉਂਦਿਆਂ ਨੂੰ।
ਹਾਂ,
ਇਹ ਥੋੜਾ ਕਿ ਵਾਂਢੇ।
ਚਲੋ ਠੀਕ ਹੈ ਜੀ।
ਪੜ੍ਹਾਈ ਕਰਨ ਡਿਆ, ABC ਪੜ੍ਹਨ ਲੱਗਾ ਆ, ਹਨਾ ਅਸੀਸ? ਸੋਨਿਓ, ਅਸੀਸ ਪੜ੍ਹਾਈ ਕਰਦਾ ਪਿਆ ਜੇ।
ਨੀਂਦ ਦਾ
ਸਾਰਿਆਂ ਨੂੰ ਪੜ੍ਹਾਇਆ ਕਰਨਾ ਹੁਣ ਅਸੀਸ ਸਾਡੇ ਨੇ। A for apple. ਹਾਂਜੀ।
ਇਹ ਤੇ ਗੱਲ ਹੈਗੀ ਆ।
ਹਾਂਜੀ, ਚਲੋ। ਕਹਿੰਦੀ ਚਲੋ ਚੱਲੀਏ।
ਆਹੋ, ਠੀਕ ਆ।
ਚਲੋ ਬੇਟਾ ਚਲੋ।
ਆਵੇ ਤੁਰਨ ਲੱਗੇ ਕਰਦੇ ਫੋਨ।
ਚਲੋ ਬੇਟਾ ਚਲੋ। ਹਾਂਜੀ ਚਲੋ ਚਲੋ ਸੋਹਣਿਓ ਚਲੋ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਸਾਰਾ ਸਵਾਗਤ ਹੈ ਸਾਡੇ ਚੈਨਲ YouTube ਤੇ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅਸੀਂ ਚੱਲੇ ਸੀ ਅੱਜ ਭੂਆ ਜੀ ਹੁਣਾਂ ਕੋਲ।
ਵੱਡਾ ਹੋ ਗਿਆ ਵਾ।
ਅਸੀਸ ਬਾਏ ਬਾਏ। ਅਸੀਸ ਨੂੰ ਇੰਨਾ ਪਤਾ ਕਿ ਅਸੀਂ ਤਿਆਰ ਹੋ ਗਏ ਆ ਤੇ ਫਟਾਫਟ ਚੱਲ ਜੀਏ ਹੁਣ।
ਤਿਆਰ ਹੋ ਗਏ, ਫਟਾਫਟ ਚੱਲ ਜੀਏ ਨਹੀਂ ਲੇਟ ਹੋਣਾ।
ਅਸੀਸ ਬਾਏ ਤੇ ਕਰ ਦੋ ਮੰਮਾ ਨੂੰ, ਵੇਖੋ।
ਨਹੀਂ, ਟਾਈਮ ਨਹੀਂ ਹੈਗਾ ਬਾਏ ਕਰਨ ਨੂੰ। ਇਹ ਦੱਸੋ, ਮੌਨਸੂਨ ਵਾਲੇ ਦਾ ਇਹਦਾ ਵਾਂਢੇ ਕੌਣ ਜਾਂਦਾ ਇਹੋ ਜਿਹੇ ਪਹਿਲਾਂ ਮੈਨੂੰ ਤੁਸੀਂ ਦੱਸੋ।
ਤੇ ਯਾਰ ਐਵੇਂ ਹੀ ਹੁਣ ਤੇ ਦੋ ਕੁ ਦਿਨ ਹੋ ਗਏ ਮੀਂਹ ਨਹੀਂ ਪੈਣ ਡਿਆ ਸੀਗਾ।
ਜਿੱਦਾਂ ਦਾ ਪੁੱਤ ਉਹਨਾਂ ਦਾ ਪਿਆ ਨਾ ਡਰਾਈਵਰ, ਮੈਂ ਇਕੱਲਾ ਹੀ ਆ ਤੇ ਤੁਹਾਤੋਂ ਹੀ ਧੱਕਾ ਲਵਾਉਣਾ ਮੈਂ ਤਾਰ ਕੇ।
ਇਹ ਨਾ ਹੋਵੇ ਜੇ ਉਹ ਗੱਲ ਜੁੱਤੀਆਂ ਹੱਥ 'ਚ ਫੜ ਕੇ ਤੁਰੇ ਜਾਈਏ।
ਹਾਂ
ਅਸੀਸ ਪਾਪਾ ਕੀ ਕਹਿਣ ਦੇ? ਉਹ ਵੇਖੀ ਜਾਓ ਕੀ ਹੁੰਦਾ, ਆਂਦੇ ਮੀਂਹ ਆਉਣ ਡਿਆ ਅੱਗੇ।
ਹਾਂ, ਅਗਲਿਆਂ ਨੇ ਕਹਿਣਾ ਬਹਾਨੇ ਲੱਭਦੇ ਨਾ ਆਉਂਦੇ।
ਕੋ ਸਿਮਰਹਿ ਸੇ ਮੁਕਤ ਧਾਰੇ, ਪ੍ਰਭ ਕੋ ਸਿਮਰਹਿ ਤਿਨ ਸੂਰ ਬਿਹਾਰੈ। ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰਹਿ ਤਿਨ ਨਿਰਮਲ ਰੀਤਾ, ਪ੍ਰਭ ਕੋ ਸਿਮਰਹਿ ਤਿਨ ਅਨੰਦ ਘਨੇਰੇ, ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ।
ਜੀ ਮਠਿਆਈ ਲੈ ਲਈ ਆਪਾਂ, ਲੈ ਕੇ ਮਠਿਆਈ ਤੇ ਹੁਣ ਨਿਕਲਦੇ ਆ ਅੱਗੇ, ਅੱਗੇ ਚੱਲਦੇ ਆ ਮਠਿਆਈ ਲੈ ਕੇ। ਲਓ ਅੰਮੀ ਜੀ, ਆ ਲਓ ਜੀ ਤੁਹਾਡੇ ਬਾਕੀ ਬਕਾਇਆ।
ਲੈ ਕੇ ਮਠਿਆਈ ਲੈ ਆਏ ਜੀ ਪਾਪਾ ਜੀ, ਚੀਜ਼ ਮੁੜਵਾਈ ਲੈ ਆਏ। ਮੰਮਾ ਕਹਿੰਦੇ ਮਠਾਈ ਲੈਣੀ ਆ।
ਇੰਨਾ ਹੋਣਹਾਰ ਮੁੰਡਾ ਮਿਲਣਾ ਵਾ ਜਿਹੜਾ ਉਸੇ ਵੇਲੇ ਬਕਾਇਆ ਵਾਪਸ ਕਰਦਾ।
ਅੱਛਾ,
ਇਹ ਬਸ ਖੂਬੀਆਂ ਜਿਹੜੀਆਂ ਫੌਜੀ ਦੇ ਮੁੰਡੇ 'ਚ ਹੀ ਆ ਸਕਦੀਆਂ, ਹੋਰ ਨਹੀਂ ਕਿਤੇ ਮਿਲ ਸਕਦੀਆਂ। ਤਾਂ ਇਹ ਦੁਨੀਆ 'ਚ ਇੱਕ ਹੀ ਰੇਅਰ ਪੀਸ ਬਣਿਆ ਸੀ ਤੇ ਜਿਹੜਾ ਮੇਰੇ ਘਰਦਿਆਂ ਨੇ ਇਹਨੂੰ ਦੇਤਾ। ਤੇ ਆਹ ਵੇਖੋ ਬੈਠੀ ਜਿਹੜੀ।
ਸੀ ਵੀਡੀਓ ਬਣਾਉਣ ਡਈ ਹਾਂ।
ਤੇ ਹਾਂਜੀ,
ਓਕੇ ਜੀ।
ਅਸੀਸ, ਅਸੀਸ, ਆ ਵੇਖੋ ਇਹ ਚੋਨੇ ਕੀ ਕਰਦੇ ਪਏ ਆ। ਇੱਥੇ ਆ ਜਾਓ ਮੰਮਾ, ਚੁੱਕ ਲੈਣ ਤੁਹਾਨੂੰ, ਚੁੱਕ ਲੈਣ ਮੰਮਾ।
ਤੇ ਹੁਣ ਨਿਕਲਦੇ ਆ ਅੱਗੇ ਅੱਗੇ ਚੱਲ।
ਅਸੀਂ ਚੱਲੇ ਆ ਅੱਜ ਭੂਆ ਜੀ ਕੋਲ ਤੇ ਅਸੀਸ ਚੱਲੇ ਆ ਆਪਣੀ ਪ੍ਰੀਤੀ ਭੂਈ ਕੋਲ, ਹਨਾ ਅਸੀਸ? ਪ੍ਰੀਤੀ ਭੂਈ ਜੀ ਕੋਲ ਚੱਲੇ ਨਾ? ਹਾਂਜੀ, ਤੇ ਤੁਸੀਂ ਸਾਡੇ ਵਲੌਗ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਇਵੇਂ ਦਿੰਦੇ ਰਿਹਾ ਕਰੋ। ਤੇ ਅੱਗੇ ਅੱਗੇ ਡੇਲੀ ਵਲੌਗ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਆ ਕਰੋ।
ਆਹੋ,
ਹਾਂਜੀ,
ਤੇ ਕੋਲ ਤੇ ਜਾ ਕੇ ਵੇਖੋ ਉਹਦੇ ਪੈ ਤੇ ਕੀ ਕੁਛ ਬਣਦਾ ਭੂਆ ਦੇ।
ਕਿੰਨਾ ਬੱਦਲ ਆ ਗਿਆ। ਅਸੀਸ ਕਿੰਨਾ ਖੁਸ਼ ਹੋ ਰਿਹਾ।
ਇਹ ਤੇ ਹੁਣ
ਅਸੀਸ ਵੇਖੋ ਮੀਂਹ ਆ ਗਿਆ, ਅਸੀਸ ਮੀਂਹ ਆ ਗਿਆ। ਕਹਿ ਭਾਵੇਂ ਉਹਨਾਂ ਦੇ ਅਸੀਂ ਪਏ ਤੇ ਤਿਲਕ ਜਾਈਏ।
ਮਾਂ
ਪਏ ਸਲਿੱਪਾਂ ਲੱਗਦੀਆਂ ਫਿਰਨ
ਆਹੋ, ਮਾਵਾਂ ਧੀਆਂ ਨੂੰ ਕੱਢਣਾ ਵੀ ਔਖਾ।
ਨਾ ਭਾਵੇਂ ਅਸੀਂ ਪਹੁੰਚੇ ਚੁੱਕ ਚੁੱਕ ਜੁੱਤੀ ਲਾ ਕੇ ਤੁਰੀਏ, ਹਨਾ ਅਸੀਸ? ਅਸੀਸ ਕਿੱਡਾ ਖੁਸ਼ ਹੋਣ ਡਿਆ ਏ।
ਤੇ ਪਏ ਤੇ ਤੁਰਿਆ ਵੀ ਨਹੀਂ ਜਾਣਾ, ਜਾਣਾ ਵੀ ਝੋਨੇ ਦੇ ਵਿੱਚੋਂ ਦੀ ਪੈਣਾ।
ਅਸੀਸ ਪਾਪਾ ਕਹਿੰਦੇ ਝੋਨੇ ਦਾ ਨਹੀਂ ਜਾਣਾ ਪੈਣਾ ਆ, ਤੁਹਾਨੂੰ ਬੜੀ ਸਮਝ ਆਉਣ ਡਈ ਆ।
ਡੈਡੀ ਆਖਣ ਵੀ ਡਿਆ ਸੀ, ਆਂਦੇ ਸੀ ਮੀਂਹ ਦਾ ਮੌਸਮ ਆ, ਨਾ ਜਾਓ। ਪਰ ਆਹੋ ਹਾਂ ਆਹੋ, ਪਰ ਆਪਾਂ ਇਹ ਕਿਹਾ ਸੀ ਕਿ ਚੱਲ ਠੰਡਾ ਜਿਹਾ ਵਾਵਾ ਧੁੱਪ।
ਨਹੀਂ ਸਵੇਰੇ ਤੇ ਨਹੀਂ ਇੰਨਾ ਲੱਗਾ ਸੀਗਾ ਜਦੋਂ ਮਤਲਬ ਆਪਣੀ ਸਲਾਹ ਬਣੀ ਜਾਣ ਦੀ, ਉਦੋਂ ਤਾਂ ਗਰਮੀ ਬਹੁਤ ਲੱਗਣ ਦੀ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਬੱਦਲ ਵੇਖ ਹੀ ਹੱਸੀ ਜਾਂਦੀ ਹੁਣ, ਪਰ
ਕੌਣ? ਨਹੀਂ ਨਹੀਂ, ਮੈਂ ਕਿਹਾ ਵੀ ਜਿਉਂ ਜਿਉਂ ਗਾਂਹ ਆਈ ਜਾਂਦੇ ਆ ਤਿਉਂ ਤਿਉਂ ਬੱਦਲ ਦਿਸੀ ਜਾਂਦੇ ਆ।
ਜ਼ਿਆਦਾ ਦਿਖਣ ਡੇ ਜੇ।
ਹਾਂ
ਇੱਧਰ ਦੇਖੋ ਤੁਸੀਂ ਬੱਦਲ ਤੁਰਿਆ ਕਿੱਦਾਂ ਜਾਂਦਾ ਵਾ,
ਹਾਂ,
ਐਂ ਲੱਗਣ ਦਿਆ ਪਹਾੜੀ ਇਲਾਕੇ 'ਚ ਆ ਗਏ ਨੇ।
ਸਹੀ ਗੱਲ, ਇੱਧਰ ਤੇ ਐਵੇਂ ਲੱਗਦਾ ਪਿਆ ਜਿਵੇਂ ਪਹਾੜੀ ਇਲਾਕੇ ਹੀ ਆ ਗਏ ਹੁੰਨੇ ਆ।
ਤੇ ਹੋਰ
ਯਾਰ ਇਹ ਤੇ ਰਾਤ ਜੀ ਪੈ ਵੀ ਗਈ ਆ।
ਜੀ ਪਹੁੰਚ ਗਏ ਫਿਰ ਕਿ ਅਜੇ ਤੁਹਾਡੇ ਪਿੱਛੇ ਹੀ ਆ?
ਅਜੇ ਪਹੁੰਚੇ ਆ।
ਅਜੇ ਵੇਹਨੇ ਆ ਕੀ ਬਣਦਾ।
ਇਹ ਤਾਂ ਉਹਨਾਂ ਦੇ ਪੈ ਤੇ ਜਾ ਕੇ ਵੇਹਨੇ ਕੀ ਬਣਦਾ।
ਓਕੇ।
ਮੰਮੀ ਮਿਲਿਆ ਜੇ?
ਹਾਂ ਆਹੋ, ਨਾ ਉਹਨਾਂ ਦੇ ਪੈ ਤੇ ਜਾ ਕੇ ਵੇਹਨੇ ਕੀ ਬਣਦਾ।
ਮੀਂਹ ਪੂਰਾ ਪੈਣ ਦਿਆ ਵੇਖੋ।
ਆ ਲੋ
ਲਿਆਓ ਮਾ
ਆ ਲੋ, ਹੁਣ ਪੈ ਤੇ ਜਾ ਕੇ।
ਆ ਫੜਿਓ ਪਰਸਨ।
ਬਨਾਨਾਸ ਲੈ ਰਹੇ? ਬਨਾਨਾਸ,
ਹਾਂ,
ਮੈਂਗੋਸ,
ਅੱਛਾ ਮੈਂਗੋਜ਼ ਲੈ ਰਹੇ।
ਅਸੀਂ ਆਖਿਆ ਫਰੂਟ ਲੈ ਲੈਨੇ ਆ, ਜੇ ਫਿਰ ਮੀਂਹ ਪੈ ਠੀਕ
ਬਨਾਨਾਸ। ਜੇ ਪਹੁੰਚ ਗਏ ਤੇ ਉਹਨਾਂ ਦਾ, ਜੇ ਨਾ ਪਹੁੰਚੇ ਤਾਂ ਫੇਰ ਆਡਾ, ਫੇਰ ਅਸੀਂ ਖਾ ਕੇ ਆਪੇ ਘਰ ਚਲ ਜਾਂਗੇ।
ਫਿਰ ਤੁਹਾਡਾ
ਫੇਰ ਭਾਈ ਝਾੜੂ ਚੜਾ ਜਾਂਗੇ ਕਿ।
ਹਾਂ ਨਾ ਗੁਰਦੁਆਰੇ ਬਹਿ ਕੇ ਨਾਲੇ ਖਾ ਲਾਂਗੇ ਤੇ ਨਾਲੇ ਬਾਬਾ ਜੀ ਦੇ ਚੜਾ ਜਾਂਗੇ।
ਆਹੋ ਆਹੋ,
ਇਹ ਵੀ ਗੱਲ ਸਹੀ।
ਆ ਲਓ ਮੈਂ ਫੜਿਓ, ਪਿੱਛੇ ਰੱਖ ਲਓ। ਆਏ ਮੇਰੀ ਬਾਂਹ ਲੱਗ ਚਲੀ ਭਾਰੀ ਹੈ। ਚਲੋ
ਹੋ ਜਾ ਸ਼ੀਸ਼ਾ ਸਾਫ ਹੋ ਲੈਂਦੇ।
ਨਹੀਂ ਤੁਸੀਂ ਬਣਾਓ ਆਹ ਇੱਟਾਂ ਇੱਥੇ ਨੇ।
ਇੱਥੇ ਤੇ ਇੱਟਾਂ ਲੱਗੀਆਂ ਪਰ ਪਿਆ ਛੋਟਾ ਆ।
ਹੋ ਗਏ ਪਾਸ ਅਸੀਂ
ਹੋ ਗਈ, ਹੋ ਗਈ ਡਰਾਈਵਰੀ ਪਾਸ ਹੋ ਗਈ। ਗੱਡੀ ਬਹੁਤ ਦਮਦਾਰ ਆਪਣੀ।
ਜਾਂਦੇ ਆ ਤੇ ਹੋ ਗਈ, ਹੁਣ ਆਉਂਦੇ ਆ ਵੇਖਿਓ ਕੀ ਬਣਦਾ ਜੇ।
ਟਰੈਕਸ਼ਨ ਕੰਟਰੋਲ ਆ ਨਾ ਇਹਦੇ ਵਿੱਚ, ਉਹ ਟਰੈਕਸ਼ਨ ਕੰਟਰੋਲ ਆ ਜਿਹੜਾ, ਉਹ ਟਾਇਰਾਂ ਨੂੰ ਸਲਿੱਪ ਨਹੀਂ ਕੱਢਣ ਦਿੰਦਾ।
ਪਹੁੰਚ ਹੀ ਗਏ ਆ। ਪਹਿਲਾਂ ਤਾਂ ਅਸੀਂ 10 ਮਿੰਟ ਉੱਥੇ ਖਲੋ ਕੇ ਸਲਾਹ ਕਰਦੇ ਰਹੇ ਪਏ ਤੇ ਕਿ ਆ ਜਾਈਏ ਤੇ ਵਾਪਸ ਚੱਲ ਜਾਈਏ।
ਕਹੇ ਅੱਜ ਤੁਹਾਡੀ ਮਾਮੀ ਨੇ ਮੀਂਹ ਪਾਇਆ।
ਫਿਰ ਕਰਦਿਆਂ ਕਰਾਉਂਦਿਆਂ ਅਸੀਂ ਪਹੁੰਚ ਹੀ ਗਏ। ਕਹਿੰਦੇ ਚੱਲ ਵੇਖ ਲੈਨੇ ਇੱਕ ਵਾਰੀ।
ਦਲਜੀਤ ਕਹਿ ਤੁਹਾਡੀ ਮਾਮੀ ਨੇ ਮੀਂਹ ਪਾਇਆ।
ਹਾਂਜੀ, ਅੱਜ ਸਾਡਾ ਹੈਗਾ ਸੀ ਦਾਣਾ ਪਾਣੀ।
ਵੇ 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 ਕਿੱਡੀ ਖੁਸ਼ ਹੁੰਦੀ ਆ ਕਮਲੀ। ਕਮਲੀਏ ਤੇਰੇ ਸਾਰੇ ਕੰਮ ਆ, ਕਹਿੰਦੀ ਆ ਜਾਓ ਆ ਜਾਓ, ਕੁਛ ਨਹੀਂ ਹੁੰਦਾ।
ਆ ਬੱਲੇ ਬੱਲੇ, ਮਾਮੀ ਤੁਹਾਡਾ ਜੀ ਕਰ ਪਿਆ ਹੈ।
ਆ ਜਾ ਦਵਾ ਦਾ ਮੰਦਰੇ ਮਾਰ।
ਜੀ ਕਾਹਦਾ ਕਰਨਾ, ਮਾਮੀ ਨੇ ਮੀਂਹ ਪਵਾਇਆ ਜੇ।
ਯਾਰ ਮੀਂਹ ਆਇਆ ਵਾ ਤੇ ਐਡੀ ਗੱਲ ਆ ਕਿਤੇ। ਉਹ ਬਾਜੂ ਬਾਜੂ ਲੈ,
ਮੈਂ ਕਿਹਾ ਮਾਮੀ
ਅੰਦਰ ਚੱਲ ਕੇ ਬਣਾ
ਮੈਨੂੰ ਭੁੱਲ ਗਿਆ ਭਾਬੀ।
ਹੁਣ ਤੁਹਾਨੂੰ 10-15 ਮਿੰਟ ਹੋ ਗਏ ਤੁਹਾਡੇ ਪਈ ਕੇ ਖੜੇ ਆ।
ਨਹੀਂ ਯਾਰ, ਅਸੀਂ ਉਹ ਗਾਣਾ ਸਹੀ ਕੀਤਾ।
ਪ੍ਰੀਤ ਦਾ ਨਹੀਂ ਕੋਈ ਚੱਕਰ, ਪ੍ਰੀਤ ਨੂੰ ਇਹਨਾਂ ਗੱਡੀ 'ਚੋਂ ਨਹੀਂ ਤਾਰਿਆ ਮਿਲ ਕੇ ਤੇ ਹੋਰ ਇਹਨਾਂ ਨੇ ਕਰਨਾ।
ਕਦੀ ਅਸੀਂ ਨਹੀਂ ਪ੍ਰੀਤ, ਕਦੀ ਅਸੀਂ ਆਖੀਏ ਭਾਈ ਝਾੜੂ ਮੁੜ ਜਾਂਦੇ ਆ, ਹੋ ਗਏ ਕਦੀ ਕੁਛ ਆਖੀਏ, ਪਰ
ਪ੍ਰੀਤ ਸੁਣ ਲੈ, ਪ੍ਰੀਤ ਕੀ ਆਂਦੀ, ਕੀ ਆਂਦੇ ਮੱਥਾ ਟੇਕ ਕੇ ਆਂਦੇ
ਨਹੀਂ ਨਹੀਂ,
ਚੱਲ ਟਾਈਮ ਪਾਸ ਹੋ ਗਿਆ।
ਆਂਦੇ ਮੈਨੂੰ ਤਾਂ ਗੱਡੀ ਚੋਂ ਨਹੀਂ ਤਾਰਿਆ।
ਪ੍ਰੀਤ ਨੂੰ ਤੇ ਗੱਡੀ 'ਚੋਂ ਨਹੀਂ ਤਾਰਿਆ ਕਿਸੇ ਨੇ ਮਿਲਿਆ। ਮਾਮੀ ਨੂੰ ਤੇ ਮਾਮੀ ਨੂੰ, ਮਾਮੀ ਮਾਮੀ ਹੋਈ, ਭਾਬੀ ਹੋਈ ਤੇ ਨਾਲ Asees ਹੋਈ, ਬਾ ਠੀਕ ਆ।
ਮਾਮੀ ਤੇ
ਤੇ
ਟੇਕ ਕੇ ਅੰਦਰ ਭੱਜ ਜਾਂਦੇ ਯਾਰ।
ਰਾਹ ਦਾ।
ਇਹਨਾਂ ਦਾ ਸਾਨੂੰ ਦੱਸਿਆ ਨਹੀਂ ਕਿ ਪ੍ਰੀਤੀ ਨੇ ਏਦਾਂ ਗਿਆ।
ਬੇਟਾ, ਮੈਂ ਤੁਹਾਨੂੰ ਪਹਿਲਾਂ ਹੀ ਆਖਿਆ
ਇਹ ਤੁਸੀਂ ਕੀ ਆਖਿਆ, ਤੁਹਾਨੂੰ ਲੱਗਾ ਝੂਠ ਬੋਲਣ ਦੀ।
ਮੈਂ ਆਂਦੀ ਨਾ ਹੀ ਆਵੇ, ਮੈਂ ਆਂਦੀ ਨਾ ਹੀ ਆਉਣ ਚੰਗਾ।
ਇਹਨਾਂ ਨੂੰ ਮੇਰੀ ਗੱਲ ਤੇ ਯਕੀਨ ਕਿਹੜੀ ਤੇ ਹੁੰਦਾ?
ਆਵੇਂ ਉਹਨੇ ਆਂਦੀ ਵੀ ਸਾਡੇ ਬਿਸਕੁਟ ਬਾਜੀ ਜਾਣ।
ਭਾਬੀ, ਤੁਸੀਂ ਮੇਲੇ ਦੇਖਣ ਨਹੀਂ ਆਏ?
ਮੈਂ ਪੇਕੇ ਗਈ ਹਾਂ,
ਲੈ ਚਾਹ ਨਹੀਂ ਪਾਣੀ ਨਹੀਂ ਆਉਂਦਿਆਂ ਕੁੱਤੇ ਖਾਣੀ। ਇਹ ਗੱਲ ਤੇ ਉਹ ਹੋ ਗਈ ਵੀ ਇਹ ਨਾ ਹੀ ਚਾਹ ਪੁੱਛੀ ਨਾ ਹੀ ਪਾਣੀ ਪਿਆ।
ਪੇਕੇ ਗਈ ਹਾਂ ਕਮਲੀਏ।
ਜਿਨ੍ਹਾਂ ਨੂੰ ਦਿਲ ਤੋਂ ਦੁੱਖ ਹੋਇਆ ਹੋਵੇ ਨਾ, ਉਹਨਾਂ ਨੂੰ ਫਿਰ ਸਾਹਮਣੇ।
ਤੇਰੇ ਤੇ ਦਿਲ 'ਚ ਬੜਾ ਦੁੱਖ ਆ ਤੇਰਾ, ਤੇ ਮੈਨੂੰ ਪਤਾ ਤੇਰਾ ਦੁੱਖ ਤੇ ਐਚ ਤੋਂ ਹੀ ਸ਼ੁਰੂ ਹੋ ਜਾਂਦਾ ਕੁੜੀਆ।
ਇੱਕ ਵਾਰੀ ਕਹਿ ਕੇ ਦਿੱਤਾ ਸੀ, ਮਗਰ ਹੀ ਪੈ ਗਏ।
ਨਹੀਂ, ਇਹ ਜਦੋਂ ਮੈਂ ਆਪਾਂ ਕੁਲਫੀਆਂ ਖਾਂਦੇ ਸੀ ਉਧਰ ਰਾਤ ਹਨਾ, ਤੇ ਤੁਸੀਂ ਵੇਖੋ ਮੈਨੂੰ ਲੰਘਣ ਦੀ ਸੀ ਕਿਤੇ, ਮੈਨੂੰ ਬੈਸਟੀ ਜੇ ਤੇ ਆਉਂਦੀ ਸੀ ਉੱਥੇ ਖਲੋਤੀ।
ਹਾਂ ਬਸ ਮੈਨੂੰ ਤੇ ਆਪ ਆਉਂਦੀ।
ਨਹੀਂ, ਹਰ ਬਾਈਟ 'ਚ ਉਹ ਕੁਲਫੀ ਨੂੰ ਨਹੀਂ ਦੰਦੀ ਵੱਢਣ ਦੀ, ਤੈਨੂੰ ਵੱਢਣ ਦੀ।
ਮੈਂ ਕਿੰਨੀ ਵਾਰ ਫੋਨ ਲਾਇਆ ਸੀ ਉਦੋਂ ਪੁੱਛ ਕਾਲ ਨੂੰ, ਮੈਂ ਬਾਰ-ਬਾਰ ਫੋਨ ਲਾਉਣ ਡਈ ਆ ਨਾ, ਮੇਰਾ ਜੀ ਬੜਾ ਕਰੇ।
ਹਾਂ, ਮੈਂ ਲਾਇਆ ਸੀ।
ਹਾਏ ਇੱਧਰ ਵੇਖੋ ਠੰਡ 'ਚ ਠੰਡੇ ਇਸੇ ਕਰਕੇ ਆਏ ਹੀ ਇਹ।
ਠੰਡੇ ਕਰਕੇ ਹਾਲੇ ਤੇ ਮੈਂ ਪੂਰੇ ਪਾਰਲੇ ਵਾਲੇ ਬਿਸਕੁਟ ਖਵਾਉਣੇ ਆ ਅੱਜ, ਭਾਵੇਂ ਕੁੱਖ ਵੀ ਨਾ ਖਾਣ, ਮੈਂ ਦੇ ਦੇ ਦੀ ਆਖਣਾ ਚਲੋ ਡਬੋ ਡਬੋ ਕੇ ਖਾਓ ਹੁਣ ਬਿਸਕੁਟ।
ਮੈਂ ਮੈਨੂੰ ਕਹਿੰਦੀ ਸੀ ਤੇ ਇੰਜ ਕਰੋ ਉੱਥੇ ਗੱਡੀ ਲਾ ਕੇ ਨਾ ਤੇ ਬੱਟੇ ਝੋਨੇ ਦੇ ਵਿੱਚੋਂ ਦੀ ਹੋ ਜਿਓ ਆਂਦੀ।
ਯਾਰ, ਅਸੀਂ ਬਣਾਉਣਾ ਵਾ ਫਲਾਈਓਵਰ ਜਿਹੜਾ ਅੰਮ੍ਰਿਤਸਰ ਨਹੀਂ ਬਣਿਆ, ਉਹਨੂੰ ਥੋੜਾ ਲੱਗਦਾ ਟਾਈਮ, ਬਜਟ
ਹੂੰ
ਤੁਸੀਂ ਨਾ ਤੁਸੀਂ ਬਣਾ ਲਓ ਤੇ ਚੰਗੇ ਰਹੋਗੇ, ਨਹੀਂ ਤੇ ਤੁਹਾਡਾ ਵਿਆਹ ਵੀ ਤੇ ਇਹ ਨਾ ਹੋਵੇ ਉੱਥੋਂ ਹੀ ਮੁੜ ਜਾਣ ਸਾਰੇ।
ਪਾਸ ਹੋਣ ਦਿਆ ਵਾ। ਯਾਰ ਅਸੀਂ
ਇਹ ਸਾਰੀ ਗੱਲ ਮੇਰੇ ਸਿਰ ਤੇ ਲਈ, ਪਿੱਛੇ ਚੜਨੀ ਪਾ ਦੇਣੀ
ਇਹ ਆਈਡੀਆ ਭਾਬੀ ਦਿਮਾਗ 'ਚ ਨਹੀਂ ਨਾ ਆਇਆ ਸਾਡੇ।
ਨਾਲ ਤੂੰ ਵੀ ਆਉਣਾ ਇਹਨਾਂ ਨਾਲ ਤਰਦੀ, ਤੂੰ ਕਿਹੜਾ ਤੂੰ ਏਦਾਂ ਹੱਥ ਪਾਉਣਾ ਸੀ ਸਮੋਸਿਆਂ ਨੂੰ ਕਿ ਆ ਗਿਆ ਜੇ ਖਾ ਲਓ।
ਤੇ ਮੈਂ ਉਹਨਾਂ ਨੂੰ ਝੋਨੀ ਝੋਨੀ ਖਲਾ ਦੇਣਾ ਸੀ ਨਾ।
ਪ੍ਰੀਤ ਨੇ ਸਮੋਸੇ ਦੇ ਨਾਲ ਹੀ ਉੜਦੀ ਆ।
ਨਾ ਪ੍ਰੀਤ ਦਾ ਤਾਂ ਪੂਰਾ ਦਾ ਚੱਲਦਾ ਵਾ ਕੇ ਪ੍ਰੀਤ ਦਾ ਤਾਂ
ਆਂਦੀ ਪ੍ਰੀਤ ਨੇ ਸਮੋਸਿਆਂ ਨਾਲ ਹੀ ਰੁੜਦੀ ਆਉਣਾ, ਪਿੱਛੇ ਪਿੱਛੇ ਚੜਨੀ ਤੇਰੀ ਆਉਣੀ।
ਜਿੱਦਾਂ ਜਿੱਦਾਂ ਸਮੋਸੇ ਹੁੰਦੇ ਉੱਥੇ ਪ੍ਰੀਤ
ਮੈਂ
ਯਾ ਬਹੁਤ ਵਧੀਆ ਆ ਗਈ।
ਇਹ ਲੋਕ ਆ ਗੱਲਾਂ ਕਰਨ ਵਾਲੇ।
ਸੁਣ ਲਓ ਇਧਰ, ਉਹ ਕਹਿੰਦੀ ਸਮੋਸੇ ਨਾਲੋਂ ਏਦਾਂ ਘੱਟ ਭਾਰਿਆ, ਸਮੋਸੇ ਦਾ ਜ਼ਿਆਦਾ ਹੋਣਾ। ਕਹਿੰਦੀ ਇਹਨਾਂ ਨੂੰ ਕੀ ਪਤਾ ਸੁੱਕੀਆਂ ਹੱਡੀਆਂ ਦਾ ਜ਼ੋਰ ਕੀ ਆ।
ਦੱਸੋ ਮੈਨੂੰ, ਸਹੀ ਗੱਲ ਆ?
ਨਹੀਂ, ਇਹ ਤਾਂ ਗੱਲ ਸਹੀ।
ਸੁੱਕੀਆਂ ਹੱਡੀਆਂ ਜ਼ਿਆਦਾ ਜ਼ੋਰ ਆ।
ਤੁਸੀਂ ਹਾਂ ਜਾਂ ਹਾਂ ਮੇਰੀ ਘੱਟ ਹੀ ਮਿਲਾਉਂਦੇ ਯਾਰ।
ਮਤਲਬ ਇਹਦੀ ਸ਼ਮਤਾ ਬਹੁਤ ਜ਼ਿਆਦਾ, ਤੈਨੂੰ ਨਹੀਂ ਪਤਾ।
ਇੱਕੋ ਤਰ੍ਹਾਂ ਘੁਮਾ ਦਾਂਗੇ ਫੜ ਕੇ ਐਵੇਂ।
ਨਹੀਂ ਭਾਬੀ ਨਹੀਂ, ਅੱਜ ਤਿਲਕਣ ਹੋਈ, ਇਹ ਕੰਮ ਨਹੀਂ ਕਰਨੇ ਆਪਾਂ
ਅੱਜ ਨਹੀਂ ਹੱਡੀਆਂ ਦਾ ਜ਼ੋਰ ਚੱਲਣਾ ਕਿ ਅੱਜ ਭਾਰੇ ਬੰਦੇ ਦਾ ਜ਼ੋਰ ਆ।
ਅੱਜ। ਤਿਲਕਦੀਆਂ ਨਹੀਂ। ਇੱਕ ਮਿੰਟ, ਸਟੈਚੂ।
ਜਦੋਂ ਬਚਣਾ ਹੋਵੇ ਉਦੋਂ ਸਟੈਚੂ।
ਚਾਚੂ, ਮੇਰੀਆਂ ਚੱਪਲਾਂ ਬੜੀਆਂ ਤੇਰੇ ਕਿਤੇ ਮੇਰੇ ਨਾਲ ਧੱਕਾ, ਮੇਰੇ ਨਾਲ ਦੇ ਸਕੇਟਿੰਗ ਬੂਟ ਪਾ ਲੈ ਅੰਦਰ। ਤੁਹਾਨੂੰ ਮੈਂ ਦਿਨ ਚ ਤਾਰੇ ਵਿਖਾਉਣੀ ਰੋਜ਼। ਆ ਪਾਣੀ ਮੰਗਾਤਾ ਜੀ ਆਪਾਂ। ਹੁਣ ਪਾਣੀ ਵੀ ਨਹੀਂ ਦੇਣਾ ਤੇ ਚਾਹ ਵੀ ਹੋਣੀ ਪੀਣੀ।
ਕਰ ਲੈਣ ਤੇ ਉਧਰੋਂ ਟਾਈਮ ਨਾਲ ਚੱਲ ਜਾਂਦੇ, ਉੱਥੇ ਲਾ ਕੇ ਤੇ ਮੁੜ ਕੇ।
ਅਸੀਸ ਦਾ ਹੀ ਨਹੀਂ ਸੂਤਰ ਆਉਣ ਡਿਆ ਕਿਤੇ। ਅਸੀਸ ਕਿੱਡਾ ਦਾ ਲੱਗਾ ਫੋਨ ਵੇਖਣ ਦਾ। ਓਏ ਵਾਲੇ ਲੱਗੇ ਭੂਈ ਜੀ।
ਆਈ ਬੁੱਗਿਆ ਜਾਨੂੰ। ਹਾਂ, ਚਲੋ ਫੇਰ ਚੀਜ਼ ਇਹ ਭਈ ਆ ਗਈ, ਆ ਗਈ, ਇੱਕ ਪਾ ਲਿਆ। ਹਾਂ, ਪਾਰਾ ਹੋਇਆ ਸੋਹਣਾ। ਬਾਲ ਬਾਲ ਬਾਲ, ਕਿੱਥੇ ਗਿਆ ਚੀਜ਼? ਬਾਲ ਆਈ, ਬਾਲੇ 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 ਬਾਲੇ। ਚਲੋ ਬਈ, ਚਲੋ ਚਲੋ ਚਲੋ। ਇਹ ਬਈ ਆ ਗਈ, ਆ ਗਈ, ਆ ਗਈ, ਬਾਲੇ ਬਈ ਨੇ। ਚਲੋ। ਇਹਨੇ ਤੰਗ ਨਹੀਂ ਕੀਤਾ ਤੁਹਾਨੂੰ?
ਹਾਂ।
ਅੱਜ ਮੰਮੀ ਨੇ ਸਾਨੂੰ ਬਾਹਲਾ ਜ਼ਿਆਦਾ ਚਾਹ
ਓਏ ਹੋਏ ਹੋਏ ਹੋਏ।
ਤਾਂ ਹੀ ਤੇ ਮਾਮੀ ਨੇ ਮੀਂਹ ਪਵਾਤਾ ਇੰਨਾ।
ਹੋਰ ਮੇਰੀ ਪਈਆਂ ਗਿੱਲੀਆਂ ਕਰਾ ਦੀਆਂ ਤੇ ਤੂੰ ਸੜਕਾਂ ਧਵਾਤੀਆਂ ਫੜ ਕੇ ਕਿ ਮਾਮੀ ਆਉਣ ਡਈ ਆ।
ਚਲਾ ਦੇਣਾ।
ਲੈ, ਹੁਣ ਵੀ ਉਹਦੀ ਆਈ।
Thank you.
ਇੱਧਰ ਵੀ ਤੇਰੇ ਭਾਬੀ ਦੀ ਆਈ।
ਕੀ ਚਾਹ ਭਾਬੀ ਮੰਗਣ ਨਹੀਂ ਲੈਣੀ ਆ? ਆਏ ਹਾਏ, ਬਸ ਤੁਹਾਡੇ ਨਾਲ ਤੇ ਹਾਸਾ ਹੀ ਹੋ ਗਿਆ।
ਆਹੋ ਯਾਰ, ਗਰਮੀ।
ਪ੍ਰੀਤੀ।
ਨਹੀਂ, ਇੱਥੇ ਰਹਿਣ ਦਾ ਕਲਰ ਬਹੁਤ ਸੋਹਣਾ।
ਨਹੀਂ, ਅੱਜ ਹਾਸੇ ਭਾਣੇ ਜੀ ਬਸ ਪੱਗ ਨਹੀਂ ਬੰਨ੍ਹਣੀ।
ਮਾੜੀ ਅੱਗੇ। ਵਾਲ ਤੁਹਾਡੇ ਨਾਲ ਬਹੁਤੀ ਹੋਣ ਡਈ ਅੱਜ ਤੇ ਵੈਸੇ।
ਓਏ ਨਹੀਂ ਪ੍ਰੀਤੀ।
ਆ ਲੈਂਦੇ ਇਹਨੇ ਕਿਤੇ ਆਈ ਆਪਣੇ ਕੋਲ, ਫਿਰ ਦੱਸੂ ਨਾ ਇਹਨੂੰ।
ਆਹੋ ਯਾਰ, ਉਹਨਾਂ ਦੂਜੇ ਕਰਕੇ ਭਰਾਵਾ।
ਮੈਂ ਮੇਰਾ ਚੇਤਾ ਭੁਲਾਈ ਜਾਂਦੀਆਂ, ਮੈਂ ਛੇਤੀ ਛੇਤੀ ਆਉਣਾ ਤੇ।
ਜਦੋਂ
ਆਹੋ।
ਹੁਣ ਨਹੀਂ ਮੈਂ ਛੇਤੀ ਆਇਆ ਕਰਨਾ।
ਕਿਸ਼ਤਾਂ ਪਾਈਆਂ ਸੀ।
ਬਣਾਉਂਦੀਆਂ, ਹੁਣ ਨਹੀਂ ਮੈਂ ਛੇਤੀ ਆਇਆ ਕਰਨਾ।
ਅਗਲੀ ਵਾਰ ਆਏ ਤੇ ਪਾਣੀ ਭੁੱਲ ਜਾਣਾ।
ਇਹਦਾ ਤਾਂ ਮਤਲਬ ਇਹ ਵੀ ਤੂੰ ਨਾ ਹੀ
ਨਹੀਂ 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 ਪ੍ਰੀਤ, ਪਤਾ ਕੀ ਕਰ ਕਿਆ, ਅਗਲੀ ਵਾਰ ਨੂੰ ਮੈਂ ਪਈ ਤੇ ਖਲੋਤੀ ਹਾਂ ਲੈ ਕੇ ਚਾਹ।
ਅਗਲੀ ਵਾਰ ਵੇਖਿਓ, ਮੈਂ ਉਹ ਜਿੱਦਾਂ ਪੈਲਸ
ਨਾ ਨਾ, ਪਈ ਤੇ ਖਲੋਣ ਵਾਲਾ ਕੰਮ ਤੇ ਅੱਜ ਹੀ।
ਮੈਂ ਤੇ ਅੱਗੇ ਬੜਾ ਸੇਕ ਆ, ਸਮੋਸਾ ਤਰਦੇ ਹੀ ਆਉਣੇ ਸੀ।
ਹੋਰ ਕੀ, ਸਮੋਸੇ ਕੀ ਕਰਦੇ ਨੇ, ਅਸੀਂ ਇੱਥੇ ਖਲੋਤੇ ਸਗੋਂ ਗਿੱਲੀਆਂ ਗਈਆਂ, ਤੁਸੀਂ ਸੁੱਕੇ ਸੁੱਕੇ ਉਤਰ ਗਏ ਤੇ ਆਰਾਮ ਨਾਲ ਅੰਦਰ ਵੜ ਗਏ।
ਇੰਨਾ ਕੁ ਸਾਲ ਦੇ ਨਿਆਣੇ ਨੂੰ ਪੂਰੀ ਸਮਝ ਆ ਜਾਂਦੀ ਹੈ ਨਾ।
ਮੈਂ ਚੌਲ ਨਹੀਂ ਛਕ ਲਏ ਬਸ।
ਚਾਹੀਦੀ ਰੋਟੀ?
ਇਹ ਕਿਹੜਾ ਕਹਿੰਦਾ ਸੀ ਆ?
ਆਹੋ।
ਆ ਹੀ ਗਏ ਸੀ। ਨਹੀਂ, ਮੁੜੇ ਥੋੜੀ ਹਾਂ, ਮੁੜੇ ਨਹੀਂ ਆ, ਆ ਹੀ ਗਏ। ਆ ਫੜ ਪ੍ਰੀਤ ਕਿੰਨੀ।
ਚਲੋ ਮੈਂ ਫੜਨਾ, ਚਲੋ ਆਓ, ਆ ਜਾਓ, ਆ ਜਾਓ, ਓਏ ਓਏ ਓਏ।
ਕਰਦਾ।
ਭਈਆ, ਗੱਡੀ 'ਚ ਪਹਿਲੋਂ ਕਹਿੰਦਾ ਗੱਡੀ ਦੇ ਨਾਲ ਨਾਲ ਕੋਈ ਚੱਕਰ ਨਹੀਂ ਜੀ।
ਫੁੱਫੜ ਨੂੰ ਕਹਿ ਪਿਆਰ ਦਿੰਦਾ ਰਹੋ।
ਉਹ ਕਹਿੰਦੀ ਖੋਲ ਦੋ। ਕੱਲੀ ਨੂੰ।
ਤਿੰਨੇ ਜਣੇ ਮੈਂ ਤੇ ਪ੍ਰੀਤ
ਨਹੀਂ ਤੈਨੂੰ ਨਾ।
ਕਦੋਂ ਆਉਣਾ ਹੀ ਹੁਣ?
ਆਵਾਂਗੇ ਛੇਤੀ ਤੇ ਤੁਸੀਂ ਕਦੋਂ ਆਓਗੇ?
ਆਈ ਵੀ ਛੇਤੀ।
ਕਹੋ ਮੈਂ ਇਦਾਂ ਸਰਪ੍ਰਾਈਜ਼ ਦੂੰਗੀ, ਮੀਂਹ ਪਵਾ ਦਿਓ।
ਅੱਜ ਥੋੜੀ ਜਾਣਾ।
ਪਈ ਬਣਦੀ ਉਹਦੇ ਨਾਲ।
ਸੀਸ ਕੀ ਹੋਣ ਡਿਆ ਪੁੱਤ? ਕਿੰਨੀ ਮਾਮੀ ਬੋਲੀ, ਮਾਮੀ ਨੂੰ ਹੱਡੀਆਂ ਚੁੱਭਦੀਆਂ ਵਾਲੀਆਂ ਫਰੀਦ ਦੀਆਂ। ਆਦਾ ਫਿਰ 2 ਮਹੀਨੇ ਪਹਿਲਾਂ ਘਲਾ ਦਈਏ।
ਮੈਂ ਚੱਲੀ ਦੋਹਤੀਆਂ ਕੋਲ।
ਮੈਂ 2 ਮਹੀਨੇ ਪਹਿਲਾਂ ਹੀ ਘਲਾ ਦਈਏ ਮੰਮੀ ਨੂੰ।
ਸਹੀ ਗੱਲ, ਸਹੀ ਗੱਲ ਆ, ਬਹੁਤ ਸਿਆਣੇ।
ਉਹ ਨਹੀਂ ਆਇਆ ਕਦੇ।
ਪਿੰਦਾ ਨਹੀਂ ਆਇਆ, ਪਿੰਦਿਆ ਸੋਲਾ ਭਾਬੀ ਕਹਿੰਦੀ ਆਂਦੀ।
ਤੁਸੀਂ ਨਹੀਂ ਆਉਂਦੇ ਸਾਡੇ ਕੋਲ, ਅਸੀਂ ਫੇਰ ਆ ਜਾਂਦੇ।
ਵੇ ਪਿੰਦਿਆ, ਆ ਸ਼ੀਸ਼ਾ ਡਾਂਗ ਕਬਰੇ ਤੇ ਸ਼ੀਸ਼ਾ ਡਾਂਗ ਕਰੀ।
ਮੈਨੂੰ ਪਤਾ ਵੇ ਕਦੋਂ ਆਇਆ ਕਰਨਾ, ਜਦੋਂ ਵਿਆਹ ਆ ਗਿਆ, ਵਹੁਟੀ ਆ ਗਈ, ਉਹਨੇ ਆਪੇ ਆਇਆ ਕਰਨਾ।
ਵੇ ਪਿੰਦਿਆ, ਤੂੰ ਕਹਿ ਨਹੀਂ ਦਲਜੀਤ, ਮੈਂ ਪਿੰਦੇ ਨੂੰ ਕਹਿ, ਤੂੰ ਕਹਿ ਕਿ ਜਦੋਂ ਅਸੀਂ ਦੋ ਜਣੇ ਹੋਵਾਂਗੇ ਫੇਰ ਆਵਾਂਗੇ।
ਮੈਂ ਤਾਂ ਉਹੀ ਕਹਿਣ ਡਈ ਅੱਗੇ ਹੀ, ਮੈਂ ਕਿਹਾ ਜਦੋਂ ਵਿਆਹ ਕਰਾ ਲਿਆ ਨਾ, ਵਹੁਟੀ ਆ ਗਈ, ਫੇਰ ਆਇਆ ਕਰਨਗੇ, ਉਦੋਂ ਨਹੀਂ ਆਉਂਦੇ।
ਆਪਣੇ ਵਰਗੀ ਨਾ ਲੱਭ ਲਈ।
ਚਲੋ ਚਲੋ ਚੱਲੀਏ, ਚਲੋ ਬਾਏ ਬਾਏ।
ਕੋਈ ਤੇ ਹਰਮਨ ਦਾ ਹਰਮਨ ਮੰਗਲ।
ਆਣਾ ਹੀ ਆਵੇ ਟੋਕਾ ਲਾਇਆ ਹੈ।
ਚਲੋ ਜੀ, ਸਾਰਿਆਂ ਨੂੰ ਬਾਏ ਬਾਏ।
ਹਾਂ, ਕਈ ਸੋਚਾਂ ਸੋਚਣ ਡਏ ਹਾਂ ਵੀ ਮੀਂਹ ਆਉਣ ਡਿਆ ਵਾ, ਮੁੜ ਜੀਏ, ਕੀ ਕਰੀਏ, ਤੇ ਪਰ ਚੱਲ ਰੱਬ ਨੇ ਸਾਨੂੰ ਹਾਂ ਫੇਰ ਪਛਤਾਉਣਾ ਹੈ।
ਵੇਖਿਆ ਹੀ ਚੜਾਤਾ ਜੇ। ਜੇ ਘਰ ਚਲ ਜਾਂਦੇ, ਜਿਵੇਂ ਧੁੱਪ ਲੱਗ ਗਈ, ਫੇਰ ਅਸੀਂ ਕਹਿਣਾ ਸੀ ਅਸੀਂ ਚਲੇ ਜਾਂਦੇ।
ਗੱਡੀ ਭਾਰੀ ਆ ਪੂਰੀ ਵੈਸੇ, ਅੱਜ ਪਤਾ ਲੱਗ ਗਿਆ, ਕੋਈ ਟੈਨਸ਼ਨ ਨਹੀਂ।
ਬੜੀ ਸੋਹਣੀ ਟਿਕੀ ਰਹੀ ਗੱਡੀ।
ਟਾਇਰ ਟੂਰ ਬੜੇ ਚੌੜੇ ਆ ਨਾ ਇੱਕ, ਉਹਦਾ ਕਰਕੇ।
ਅੱਗੇ ਨਿੱਕਾ ਜਿਹਾ ਹੀ।
ਮੀਂਹ ਚ ਔਖਾ ਹੀ ਹੈ ਵੈਸੇ ਕੱਚੇ ਪਿਆਂ ਦਾ ਵੀ ਹਨਾ, ਬਹੁਤ ਜ਼ਿਆਦਾ।
ਆ ਫੁੱਫੜ ਆਖਣ ਤੇ ਡਿਆ ਗ੍ਰਾਂਟ ਆ ਜਾਣੀ।
ਨਹੀਂ ਆ ਕਹਿਣ ਡੇ, ਉਹ ਕਹਿਣ ਨਹੀਂ ਡੇ ਵੀਰ ਜੀ ਕਿ ਉਹ ਹੋ ਜਾਣਾ ਸੀ, ਲੱਗ ਜਾਣੀਆਂ ਸੀ ਇੱਟਾਂ, ਹੁਣ ਉਹ ਝੋਨਿਆਂ ਤੋਂ ਬਾਅਦ ਕਹਿੰਦੇ ਲੱਗਣੀਆਂ, ਮਿੰਤੀ ਮੁੰਤੀ ਹੋਣੀ ਪਏ ਦੀ, ਫੇਰ ਆਂਦੇ ਲੱਗਣਗੀਆਂ।
ਪਿਆ ਤੇ ਬਥੇਰਾ ਚੌੜਾ ਵਾ। ਵੱਡੇ ਉਹਨੇ ਵਿਚਾਰੇ ਨੇ ਕਹਿੰਦੇ।
ਮੈਨੂੰ ਪੱਠਿਆਂ ਦਾ ਸੇਕ ਦਿਖਣ ਦਿਆ, ਮੈਨੂੰ ਪੁੱਛ ਕੇ ਵੇਖੋ ਨਾ।
ਮੈਂ ਕਿਹਾ ਵੱਡੇ ਉਹਨੇ।
ਮੇਰਾ ਵਾਂਡਾ ਤੇ ਭਾਊ ਨਿਕਲ ਜਾਣਾ ਪੱਠਿਆਂ 'ਚ।
ਸਾਨੂੰ ਨੀ ਦਿਖਣ ਡੇ ਮੰਮੀ ਕਿ ਰਸੋਈ ਦਾ ਸੇਕ ਆ, ਐਵੇਂ ਤੇ ਰਸੋਈ 'ਚ ਵੜਨਾ ਹੀ ਆਗੇ।
ਹਾਂ ਆ
ਰਸੋਈ ਦਾ ਸੇਕ ਘੱਟ ਆ, ਪੱਠਿਆਂ ਦਾ ਸੇਕ ਵੇਖਿਓ ਕਿਤੇ ਬਹਿ ਕੇ ਵਿੱਚ।
ਤੇ ਚੱਲ ਤੂੰ ਰਸੋਈ ਚ ਵੜ ਜਾ, ਮੈਂ ਪੱਠੇ ਲੈ ਆਉਂਦੀ।
ਤੁਸੀਂ ਰਸੋਈ 'ਚ ਵੜ ਜਾਓ, ਸਾਡਾ ਕੰਮ ਕਰ ਦੋ ਤੇ ਅਸੀਂ ਤੁਹਾਡੇ ਪੱਠੇ ਲਿਆ ਦਿੰਦੇ ਆ।
ਚਲਾਓ ਚਲਾਓ, ਆ ਜਾਓ
ਪੱਠੇ ਲੈ
ਠੀਕ ਆ, ਚਲੋ ਚਲੋ ਮਨਜ਼ੂਰ ਆ।
ਆ ਜਾਓ ਆ ਜਾਓ, ਮਨਜ਼ੂਰ ਆ, ਚਲੋ ਚਲੋ ਆ ਜਾਓ, ਛੇਤੀ ਆਓ।
ਤੁਸੀਂ ਆ ਤੁਹਾਡੇ ਕੋਲ ਅਰਬੀ ਨਹੀਂ ਛਿੱਲੀ ਜਾਣੀ, ਗੱਲਾਂ ਮਾਰਦੇ ਜੇ। ਤੁਹਾਡੇ ਕੋਲ ਮੈਂ ਅਰਬੀ ਨਹੀਂ ਛਿੱਲੀ ਜਾਣੀ, ਗੱਲਾਂ ਮਾਰਦੇ ਜੇ।
ਮੈਂ ਨਾ ਸਾਰਾ ਕੁਝ ਛਿੱਲ ਲਾਂਗੇ, ਆਓ ਤੁਸੀਂ, ਆ ਜਾਓ ਆ ਜਾਓ ਆ ਜਾਓ।
ਚਲੋ ਠੀਕ ਆ, ਕਰ ਲਓ। ਇਹ ਦੂਜੇ ਦੀ ਥਾਲੀ 'ਚ ਹੀ ਲੱਡੂ ਵੱਡਾ ਲੱਗਦਾ ਨਾ, ਇਹ ਤੁਹਾਨੂੰ ਸਾਨੂੰ ਲੱਗਦਾ।
ਤੁਹਾਡੇ ਪਰ ਤੁਹਾਨੂੰ ਵੀ ਵੱਡਾ ਲੱਗਦਾ ਨਾ।
ਅਸੀਂ ਤੇ ਕਿਹਾ ਹੀ ਨਹੀਂ, ਅਸੀਂ ਤੇ ਆਖਿਆ ਕਿ ਤੁਸੀਂ ਕਿ ਗਰਮੀ ਬੜੀ ਆ, ਮੈਨੂੰ ਪੱਠੇ ਵੱਢਣੇ ਪੈਣੇ। ਮੈਂ ਕਿਹਾ ਸਾਨੂੰ ਰਸੋਈ 'ਚ ਵੜਨਾ ਪੈਣਾ, ਸਾਡੇ ਵੀ ਤੇ ਸੇਮ ਗਰਮੀ ਆ। ਉਹ ਗੱਲ। ਚਲੋ ਪੁੱਤੂ, ਸੋਹਣੇ ਸੁੱਤੇ ਆ।
ਆ ਫੜ ਇਹਨੂੰ।
ਚਲੋ ਸੋਹਣੇ, ਅਸੀਂ ਘਰ ਆ ਗਏ ਆ। ਹਾਂਜੀ ਜੀ, ਅਸੀਂ ਹੁਣ ਆ ਗਏ ਆ ਘਰੇ। ਬਹੁਤ ਵਧੀਆ ਰਿਹਾ ਸਾਡਾ ਵਾਂਡਾ। ਕਿਵੇਂ ਦਾ ਲੱਗਾ ਸੀ ਆਪ ਜੀ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਉਹਨਾਂ ਨੇ ਪਿਆਰ ਸਤਿਕਾਰ ਨਾਲ ਸਾਨੂੰ ਬਿਠਾਇਆ, ਖਵਾਇਆ ਪਿਆਇਆ।
ਬਹੁਤ ਵਧੀਆ ਲੱਗਾ ਆਪ ਜੀ ਨੂੰ। ਹਾਂਜੀ।
ਲਾਈਏ ਲੰਗੜੇ ਜੁੜੇ, ਆ ਜਾਓ।
ਖਵਾ ਲਓ, ਖਵਾ ਲਓ।
ਸਾਡਾ ਸਰਦਾਰ ਸੁੱਤਾ ਪਿਆ ਸੀ।
ਨਹੀਂ, ਵਾਧੂ ਸੌਂ ਲਿਆ ਅੰਮਾ ਨੇ।
ਸਾਡਾ ਸਰਦਾਰ ਸੁੱਤਾ ਪਿਆ ਸੀ।
ਉਹਨੂੰ ਦਾਦੂ ਦਾ ਫੋਨ ਦੇ ਗਏ ਹੁਣ।